ਖੁਸ਼ਿਆਰਪੁਰ ਦੇ ਕਸਬਾ ਹਰਿਆਣਾ ਦੇ ਇੱਕ 30 ਸਾਲਾ ਨੌਜਵਾਨ ਦੀ ਨਿਊਜ਼ੀਲੈਂਡ ਦੀ ਧਰਤੀ ਤੇ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀ ਪਛਾਣ ਸੌਰਵ ਸੈਣੀ ਵਜੋਂ ਹੋਈ ਹੈ ਜੋ ਕਿ ਸਾਲ 213 ਵਿੱਚ ਨਿਊਜ਼ੀਲੈਂਡ ਗਿਆ ਸੀ ਤੇ ਸਾਲ 219 ਵਿੱਚ ਉਸ ਦਾ ਨਿਊਜ਼ੀਲੈਂਡ ਚ ਹੀ ਰਹਿਣ ਵਾਲੀ ਇੱਕ ਲੜਕੀ ਨਾਲ ਵਿਆਹ ਹੋ ਗਿਆ। ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਸੌਰਵ ਸੈਣੀ ਨਾਲ ਬੀਤੀ 25 ਜਨਵਰੀ ਨੂੰ ਹਾਦਸਾ ਹੋਇਆ ਸੀ। ਕੰਮ ਕਰਦੇ ਦੌਰਾਨ ਸੌਰਵ ਲੱਕੜ ਵਾਲੀ ਮਸ਼ੀਨ 'ਤੇ ਆ ਗਿਆ ਜਿਸ ਕਾਂਦੋਂ ਗੰਭੀਰੂ ਵੀ ਜ਼ਖਮੀ ਹੋ ਗਿਆ। ਜਿਸ ਤੋਂ ਬਾਅਦ ਉਸਨੂੰ ਹਸਪਤਾਲ 'ਚ ਇਲਾਜ ਲਈ ਭਰਤੀ ਕਰਾਇਆ ਗਿਆ ਸੀ ਪਰੰਤੂ 8 ਫਰਵਰੀ ਨੂੰ ਸੌਰਵ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸੌਰਵ ਦਾ ਸੰਸਕਾਰ ਨਿਊਜ਼ੀਲੈਂਡ 'ਚ ਕੀਤਾ ਜਾਵੇਗਾ ਤੇ ਉਸਦਾ ਇੱਕ 6 ਮਹੀਨੇ ਦਾ ਬੱਚਾ ਵੀ ਹੈ। ਪਰਿਵਾਰ ਨੇ ਉੱਧਰਲੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਸੌਰਵ ਦਾ ਬੱਚਾ ਮਾਪਿਆਂ ਨੂੰ ਦਿੱਤਾ ਜਾਵੇ ਤਾਂ ਜੋ ਉਸ ਦੀ ਆਖਰੀ ਨਿਸ਼ਾਨੀ ਵਜੋਂ ਆਪਣੇ ਕੋਲ ਰੱਖ ਸਕਣ। ਇਸ ਤੋਂ ਇਲਾਵਾ ਨਿਊਜ਼ੀਲੈਂਡ ਸਰਕਾਰ ਸੌਰਵ ਦੇ ਮਾਪਿਆਂ ਦੀ ਵੀ ਮਦਦ ਕਰੇ ਤਾਂ ਜੋ ਵਿਦਾਇਗੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਚੱਲਨੀ ਪਵੇ। ਮੇਰਾ ਨਾਮ ਚਰਨਦਾਰ। ਕਿਹੜਾ ਪਿੰਡ ਜੀ ਇਹ? ਇਹ ਹਰਿਆਣਾ ਸ਼ਹਿਰ ਹਰਿਆਣਾ ਪੂੰਗਾ ਲੱਗਦਾ। ਠੀਕ। ਘਰ ਦੇ ਵਿੱਚ ਇੱਕ ਮਾਮਲਾ ਆਇਆ ਕਿ ਬੇਟੇ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਜੀ। ਹਾਂ ਜੀ। ਕੀ ਨਾਮ ਸੀ ਬੇਟੇ ਦਾ ਜੀ? ਸੌਰਵ ਸੈਣੀ ਸੀਗਾ ਜੀ ਦਾ। ਕਿੰਨੀ ਉਮਰ ਸੀਗੀ? ਕੋਈ 23 ਸਾਲ ਦਾ ਸੀਗਾ। ਕਿੰਨਾ? 29 ਸਾਲ ਦਾ ਹੀ। 29 ਸਾਲ ਦਾ। ਤੇ ਕਿਹੜੀ ਜਗ੍ਹਾ ਸੀਗੇ ਜੀ? ਇਹ ਨਿਊਜ਼ੀਲੈਂਡ ਸੀਗਾ ਗਿਆ। ਠੀਕ ਹੈ ਜੀ ਕੀ ਖਬਰ ਆਈ ਉਥੋਂ ਕਿਤੇ ਤੱਥ ਹੋਈ ਆ ਕਿੱਦਾਂ ਹੋਈ ਆ ਜੀ ਸਾਨੂੰ ਤਾਂ ਜੀ ਪਤਾ ਇਹ ਲੱਗਾ ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੇਚਦਾ ਉਹ ਮਸ਼ੀਨ ਦੇ ਵਿੱਚ ਆ ਗਿਆ ਤੇ ਫੇਰ ਮੇਰੇ بیٹے ਨੂੰ ਆਇਆ ਸੈਣੀ ਨੂੰ ਉਹਨਾਂ ਕੀਤਾ ਦੂਜੇ ਨੇ ਮੇਰੇ ਭਾਂਜੇ ਨੇ ਫੋਨ ਤੇ ਸਾਨੂੰ ਤਾਂ ਦੱਸੇ ਨੇ ਜਿਹਾ ਤੇ ਉਹਦੇ ਮਾਪੇ ਨੂੰ ਹੋ ਗਈ ਹੋਈ ਇਹਨੂੰ ਪਤਾ ਲੱਗ ਗਿਆ ਫੇਰ ਉਹਨਾਂ ਨੇ ਸਾਡੇ ਇੱਥੇ ਸੀਗੇ ਵੰਡ ਗਵਾਂਡ ਜੇਲ੍ਹ ਰੋਣਾ ਪਿਆ ਸਾਰਾ ਸਾਡਾ ਮਹੱਲਾ ਇਕੱਠਾ ਹੋ ਗਿਆ ਬੇ ਹੋ ਗਿਆ ਫਿਰ ਇਹਨਾਂ ਨੇ ਸਾਡੇ ਮੇਸ਼ ਜੀ ਆ ਸਾਡੇ ਹਰਮਨ ਸਾਹਿਬ ਆ ਇਹਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾਦੀ ਇਹ ਟੈਕਟਾਂ ਕਰਵਾਤੀਆਂ ਇਹਨਾਂ ਨੇ ਨਿਊਜ਼ੀਲੈਂਡ ਉਹ ਚਲ ਗਏ ਮਾਤਾ ਵੀ ਦੋਨੇ ਹੀ ਚਲ ਗਏ ਤੇ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ ਉਹਦੇ ਉੱਥੋਂ 에어ਪੋਰਟ ਚੋਂ ਲਿਜਾ ਕੇ ਸਿੱਧੇ ਹਸਪਤਾਲ ਲੈ ਗਏ। ਉੱਥੇ ਜਿਹੜੇ ਪੁੱਛਿਆ ਤਾਂ ਉਹਦੀ ਘਰਵਾਲੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਿਆ ਆਪਣਾ ਨਿਆ ਹਸਪਤਾਲ ਲੈ ਗਿਆ। ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ। ਤੇ ਅਸੀਂ ਜਿਹਦੇ ਵਿਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ ਉਹਨਾਂ ਦੇ ਉੱਥੇ ਪਹੁੰਚਣ ਤੇ ਤੇ ਇਹਨੇ ਮੂੰਹ ਦੇਖਿਆ ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਹੇ ਆ। ਤੁਜਾ ਉਹ ਅੱਖਾਂ ਨੇ ਪਟ ਰਿਆ ਸੀ ਤੇ ਬੋਲਨੇ ਦੇ ਆ ਸੀਗਾ ਉਹ ਕਹਿੰਦੇ ਬਈ ਛੱਟ ਜਾਂਦੀ ਲੱਗੇ ਉਹ ਪੁੱਛਿਆ ਹੋਊਗਾ ਕਿ ਥੋੜੀ-ਥੋੜੀ ਠੀਕ ਹੋਣਾ ਦਿਲਾਸੇ ਡਾਕਟਰ ਦਿੰਦੇ ਰਹੇ ਤੇ ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਸੀਗਾ ਤੇ ਕੋ ਦਾ ਬੱਚਾ ਸੀਗਾ ਬੇਟਾ ਸੀਗਾ ਤੇ ਕੋਲੇ ਇੱਕ ਨਰਸ ਦਿੱਤੀ ਹੋ ਸੀਗੀ ਤੇ ਫੇ ਇਹਨੂੰ 10 ਕਿ ਮਿੰਟ ਬਾਹਰ ਦਿੱਤੇ ਸੀ ਫੇ ਬਾਹਰ ਚੱਲ ਜਾਂਦੇ ਪਰੋਬਾਰੀ ਜਾਂ ਕਤੋਂ ਮਸ਼ੀਨ ਦੇ ਵਿੱਚ ਆਇਸੀ ਕਿੰਨੇ ਦਿਨ ਪਹਿਲਾਂ ਇਹ ਵੀਰਵਾਰ ਨੂੰ 15 ਦਿਨ ਉਹਦੇ ਜਾਂਦੇ ਆ ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਠੀਕ ਹੈ ਤੇ ਕਿੰਨੇ ਦਿਨ ਬਾਅਦ ਫਿਰ ਮੋਟੋਈ ਬੱਚੇ ਦੇ ਬੱਚਾ ਜੀ 15 ਦਿਨ ਹੀ ਬਾਅਦ ਇਹ ਹੋ ਗਿਆ ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ ਹਾਂਜੀ 15 15 ਦਿਨਾਂ ਬਾਅਦ ਮੰਤਰਾਕ ਤੇ ਨੇ ਸੰਪਤਰ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ ਕੰਮ ਕਰ ਕਾਰੋਬਾਰ ਕਰਦੇ ਸੀਗੇ ਨਹੀਂ ਜੀ ਉੱਥੇ ਸਿਗਾ ਕੋਈ ਹੁਣ ਚਾਰ ਸਿਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ ਪਹਿਲਾਂ ਤਾਂ ਇਹਦੀ ਉਂਗਲਾਈ ਸੀਗੀ ਲੱਕੜ ਦੀ ਮਸ਼ੀਨ ਸੀਗੀ ਲੱਕੜ ਦੀ ਕੋਈ ਮਸ਼ੀਨ ਸੰਦਾਂ ਉੱਥੇ ਅਸੀਂ ਗਏ ਨਹੀਂ ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ ਉਹਦੇ ਵਿੱਚ ਪਹਿਲਾਂ ਫੇਰ ਦੇ ਤਾਰ ਵੇਫੇ ਇੱਥੇ ਆਇਆ ਸੀ ਇਹਦੀ ਖੁਸ਼ੀਆਂ ਕੀਤੀਆਂ ਮਾਪੇ ਨੇ ਵਿਆਹ ਇੱਥੇ ਕੀਤਾ ਸੀ ਉਧਰ ਨਹੀਂ ਫੀਜੀ ਦੀ ਕੋਈ ਨੜਕੀ ਆ ਉਹ ਵਿਆਹ ਨੂੰ ਕਿੰਨਾ ਸਮਾਂ ਲੱਗਿਆ ਵਾਂਝਿਕ ਸਾਲ ਹੋਇਆ ਸੀ ਬੱਚਾ ਇੱਕ ਬੇਟਾ 6 ਮਹੀਨੇ ਦਾ ਬੇਟਾ ਤੇ ਹੁਣ ਸਸਕਾਰ ਉਤਰੇ ਨਿਊਜ਼ੀਲੈਂਡ ਦੀ ਕੀਤਾ ਜੀ ਉਹ ਅਸੀਂ ਤਾਂ ਕੋਸ਼ਿਸ਼ ਸੀ ਜੀ ਜਦੋਂ ਉਹ ਕਹਿੰਦੇ ਉਧਰਲੀ ਉਹ ਬਸਿੰਦੀ ਆ ਉਹਨਾਂ ਨੂੰ ਇਹ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ ਉਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ ਨਾ ਕਿ ਸਾਡਾ ਭਰਾ ਦਾ ਜਾਂ ਤੁਹਾਡੀ ਭਝਾਈ ਦਾ ਕਿਹਾ ਮੰਨਣਾ ਘਰ ਵਾਲੀ ਦਾ ਮੰਨਣਾ ਘਰ ਵਾਲੀ ਦਾ ਹੀ ਕਿਹਾ ਮੰਨਣਾ ਤੇ ਉਹਦੀ ਵੀ ਕਿੱਥੇ ਭੇਜ ਕੇ ਰਾਜੀ ਜਾਂ ਸਾਡੀ ਸਰਕਾਰਾਂ ਨੇ ਕੋਈ ਨੌਕਰੀਆਂ ਦੇਤੇ ਰੋਟੀ ਰੋਜੀ ਵਾਸਤੇ ਗਿਆ ਸੀ ਅਜੇ ਤੱਕ ਪੈਸੇ ਵੀ ਉਹਦੇ ਵਿਚਾਰੇ ਦੇ ਲੌਂਦੇ ਥੱਕ ਗਏ ਅਜੇ ਤੱਕ ਲਾਏ ਨਹੀਂ ਲਾਏ ਤੇ ਬਿੱਤੇ ਵਿਚਾਰੇ ਦਾ ਆਹ ਦਿਨ ਪਤਾ ਲੱਗਾ ਸਾ ਹੋਇਆ ਭਰਾ ਪਰਜਾਈ ਕਿੰਨਾ ਚਿਰ ਪਹਿਲਾਂ ਗਿਆ ਸੀ ਇਹਨੂੰ ਦੋੜ ਕਬੀ ਨੇਟ ਟਾਈ ਹੋ ਗਿਆ ਤਿੰਨ ਕਿ ਮਹੀਨਾ ਪਹਿਲਾਂ ਗਿਆ ਸੀ ਪਹਿਲਾਂ ਤੇ ਇਹ ਵੀ ਉੱਥੇ ਬਿਮਾਰ ਹੋ ਗਏ ਸੀਗੇ ਦੋਨੇ ਤੇ ਦੋਨੇ ਜਲੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕ ਟਕ ਕਰਾ ਦੇ ਕਹਿੰਦਾ ਨਹੀਂ ਮੰਮੀ ਮੈਂ ਤੁਹਾਨੂੰ ਘਮਾਉਣਾ ਆ ਇੱਥੇ ਮੇਰਾ ਟਾਈਮ ਨਹੀਂ ਲੱਗਦਾ ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ ਨਿਊਜ਼ੀਲੈਂਡ ਤੇ ਨਹੀਂ ਦਿਖਾ ਪਾਇਆ ਇਹ ਫੇਰ ਕਹਿੰਦੇ ਵੀ ਇੱਥੇ ਜਿਵੇਂ ਦੀ ਅਪਾਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ ਤੁਸੀਂ ਇੰਡੀਆ ਦੇ ਯਾਰ ਜੋ ਜਾ ਕੇ ਆਪਣਾ ਇਲਾਜ ਕਰਾ ਲਓ ਫੇਰ ਕੋਲੋ ਹਸਪੀਟਲ ਗਏ ਲੈ ਕੇ ਮੇਰਾ ਭਾਂ ਜਾ ਉਹਨੂੰ ਉਥੇ ਉਹਦਾ ਮੜਾ ਮੋਟਾ ਲਾਇਉ ਟਿਕਟ ਉਹ ਗਏ ਲਾਇ ਤਾਂ ਠੀਕ ਹੁਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ ਤਾਂ ਉਦੋਂ ਮਾਪਿਓ ਉਤਰੀ ਸੀ ਕਿ ਇਧਰੋਂ ਦੁਵਾਰਾ ਗਏ ਇਧਰੋਂ ਮੁੜ ਕੇ ਦੁਵਾਰਾ ਫੇਰ ਗਏ ਐਕਸੀਡੈਂਟ ਤੋਂ ਬਾਅਦ ਉਹ 3 4 ਦਿਨ ਹੀ ਚੱਲ ਗਏ ਠੀਕ ਹੈ ਹਾਂ ਜੀ ਕੀ ਨਾਮ ਹੈ ਤੁਹਾਡਾ ਭਾਈ ਭਾਈ ਸਾਹਿਲ ਸਾਨੀ ਮੇਰਾ ਨਾਮ ਸੋਰੋਸਾਨੀ ਦਾ ਬ੍ਰਦਰ ਹੈ ਠੀਕ ਹੈ ਜੀ ਤੇ ਕੀ ਤੁਸੀਂ ਮੰਗ ਕਰਦੇ ਹੋ ਹੁਣ ਉਧਰ ਲਈ ਸਰਕਾਰ ਤੋਂ ਮੈਂ ਸਰਕਾਰ ਨੂੰ ਇਹੀ ਮੰਗ ਕਰਦਾ ਹਾਂ ਕਿ ਜਿਹੜਾ ਉਹਦਾ ਬੱਚਾ ਉਹਦੀ ਵਾਈਫ ਕੋ ਆ ਉਹ ਬੱਚਾ ਲਿਆਂ ਇੱਧਰ ਲਿਆਂ ਨੂੰ ਉਹਦੀ ਵਾਈਫ ਉਹਨਾਂ ਨੂੰ ਦੇਵੇ ਆਰੇ ਮਾਤਾ ਪਿਤਾ ਇੱਕ ਹਸਾਰਾ ਹੋਈ ਆ ਹੁਣ ਔਰ ਇਹ ਲਾਸਟ ਨਿਸ਼ਾਨੀ ਉਹੀ ਆ ਉਹ ਇੱਧਰ ਆਉਣ ਨੂੰ ਦੇਵੇ ਸਰਕਾਰ ਮਦਦ ਕਰੇ ਉਹਨਾਂ ਦੇ ਘਰਦਿਆਂ ਦੀ ਉਧਰ ਲਈ ਸਰਕਾਰ ਉਹਨਾਂ ਦੀ ਹੈਲਪ ਕਰੇ ਕਿ ਉਹਨਾਂ ਦਾ ਬੱਚਾ ਇੱਧਰ ਆਈਵੇ ਦੂਜੇ ਨੰਬਰ ਤੇ ਜਿਹੜੀ ਕੰਪਨੀ ਚ ਉਹਦਾ ਹਾਸ ਆਇਆ ਕੰਪਨੀ ਉਹਦੇ ਮਾਤਾ ਪਿਤਾ ਨੂੰ ਵੀ ਕੋਸ਼ਿਸ਼ ਕਰਵੇ ਜਿਹੜਨਾ ਉਹਨਾਂ ਦਾ ਬੁਢਾਪਾ ਜਿਹੜਾ ਆ ਸੁੱਖ ਆਈਵੇ ਕਿਉਂਕਿ ਹਜੇ ਤੱਕ ਵੀ ਉਹ ਉਹਦੇ ਡੈਡੀ ਜਿਹੜੇ ਆ ਅੱਠੇ ਵੇਚ-ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ ਇੱਕ ਛੋਟੀ ਜੀ ਦੁਕਾਨ ਅੱਡੇ ਤੇ ਉੱਥੇ ਗੁਜ਼ਾਰਾ ਹੁੰਦਾ ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਐ ਨਹੀਂ ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉਧਰ ਪੈਸੇ ਕਮਾਏ ਸੀਗੇ ਉਹ ਸਾਰੇ ਪੈਸੇ ਹੋਰੇ ਘਰ ਵਾਲੀ ਤੋਂ ਹੀ ਆ ਉਹਨੇ ਅਜੇ ਤੱਕ ਇੱਧਰ ਅਜੇ ਤੱਕ ਤਾਂ ਕੁਝ ਨਹੀਂ ਭੇਜਿਆ ਮੈਂ ਤਾਂ ਇਹੀ ਕੁਝ ਆਇਆ ਚਾਹ ਕਰ ਸਰਕਾਰ ਹੋਰੇ ਘਰਦਿਆਂ ਦੀ ਪੂਰੀ ਹੈਲਪ ਕਰੇ ਉਧਰ ਲਈ ਸਰਕਾਰ ਵੀ ਤੇ ਸਾਡੀ ਸਰਕਾਰ ਵੀ ਹੋਰੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਣ ਵਾਲਾ ਟਾਈਮ ਵਧੀਆ ਲੰਘ ਜਾਵੇ ਬਸ ਮੇਰੀ ਇਹੀ ਦਰਖਾਸਤ ਹੈ